ਹਲ ਵੀ ਪ੍ਰਧਾਨ ਮੰਤਰੀ ਜੀ ਨਾਲ ਮੀਟਿੰਗ ਸੀ ਨੀਤੀਯੋਗ ਦੀ ਉਹਦੇ ਵਿੱਚ ਵੀ ਮੈਂ ਇਹ ਕਿਹਾ ਕਿ ਸਾਤੋਂ ਚੌਲ ਵੀ ਚਾਹੀਦੇ ਆ 182 ਲੱਖ ਮੀਟ੍ਰਿਕ ਟਨ ਚੌਲ ਦਿੰਨੇ ਆ ਜੀ ਦੇਸ਼ ਨੂੰ 182 ਲੱਖ ਮੀਟ੍ਰਿਕ ਟਨ ਜャ ਹਾਲਾਂਕਿ ਚੌਲ ਆਪਣੇ ਪੰਜਾਬੀਆਂ ਦੀ ਖੁਰਾਕ ਨਹੀਂ ਹੈਗੀ ਅੱਪ 10ਵੇਂ ਵਾਲੇ ਦਿਨ ਖੀਰ ਬਣਾਉਂਨੇ ਆ ਵੱਧ ਤੋਂ ਵੱਧ ਜਦ ਜਿੱਥੇ ਕੋਈ ਫੰਕਸ਼ਨ ਹੋਵੇ ਉੱਥੇ ਚੌਲ ਤਾਂ ਲੈਣਾ ਉਹਦਾ ਆਪਣਾ ਆਪਣਾ ਦਾਲ ਰੋਟੀ ਆਪਣਾ ਤਾਂ ਖੁਰਾਕ ਹੈ ਪਰ ਦੇਸ਼ ਨੂੰ ਚੌਲ ਦੇਣ ਵਾਸਤੇ ਧਰਤੀ ਖਤਮ ਕਰ ਲਈ ਅਸੀਂ 600 ਫੁੱਟ ਤੇ ਪਾਣੀ ਚਲੇ ਗਿਆ ਜੀ ਥੱਲੇ ਪਾਣੀ ਚ ਪਤਾ ਨਹੀਂ ਕਿਹੜੇ ਕਿਹੜੇ ਹੈਵੀ ਮੈਟਰਲਸ ਨੇ ਪਾਣੀ ਨਾ ਪੀਣ ਵਾਸਤੇ ਵਧੀਆ ਹੋ ਨਾ ਵਾਸਲਾ ਵਾਸਤੇ ਉਹ ਇੱਕੋ ਹੀ ਤਰੀਕਾ ਹੈ ਨਹਿਰਾਂ ਨਾਲ ਪਾਣੀ ਵਰਤਣੀ 125 ਲੱਖ ਮੀਟਰਿਕ ਟਨ ਕਣਕ ਦਿੰਨੇ ਆ ਜੀ ਫਿਰ ਦਾਣਾਂ ਵੀ ਚਾਹੀਦੀਆਂ ਦਾਣਾਂ ਵੀ ਦਿੰਨੇ ਆ ਜੀ ਸਰੋਂ ਬਾਜਰਾ ਮੱਕੀ ਸਾਰਾ ਕੁਝ ਦੇਸ਼ ਨੂੰ 34% ਫੂਡ ਬਾਲ ਤੇ ਹਿੱਸਾ ਸਾਡਾ ਜੀ ਤੇ ਪਾਣੀ ਅਸੀਂ ਕਿ ਪਾਣੀ ਨਾ ਪਾਣੀ ਨਹੀਂ ਕਹੇ ਤੁਹਾਨੂੰ ਦੇਣਾ ਮੈਂ ਕਿ ਗੰਮ ਲਿਆ ਚਲਾਈਏ ਕਣਕ ਫਿਰੋਣਾ ਪਾਣੀ ਨਹੀਂ ਦੇਣਾ ਅਸੀਂ ਫਸਲਾਂ ਕਿੱਥੇ ਬੀਜੀਏ ਇੱਥੇ ਖੁਸ਼ੀ ਪ੍ਰਗਟ ਕੀਤੀ ਜਾ ਰਹੀ ਹੈ ਕਿ ਕੂੜੇ ਦੇ ਡੰਪ ਸਾਫ ਕਰਤੇ ਜੀ ਦੇਖੋ ਕਿੰਨਾ ਵੱਡਾ ਕੰਮ ਹੋ ਗਿਆ ਨਾ ਅਸੀਂ ਤਾਂ ਹਜੇ ਉੱਥੇ ਖੜੇ ਤੱਲੇ ਹਲੇ ਟੋਬੇ ਠੀਕ ਕਰਨ ਵਾਲੇ ਪਏ ਨੇ ਸਾਰੇ ਸਕੂਲਾਂ 'ਚ ਕਮਰੇ ਪਾਉਣ ਵਾਲੇ ਪਏ ਲਾਇਬ੍ਰੇਰੀਆਂ ਬਣਾਉਣ ਵਾਲੀਆਂ ਪਈਆਂ ਇਹ ਤੋਂ ਪਹਿਲਾਂ ਜਿਹੜੇ ਆਉਂਦੇ ਰਹੇ ਉਹਨਾਂ ਨੂੰ ਪਤਾ ਸੀ ਲੋਕਾਂ ਨੇ ਜਾਣਾ ਕਿੱਥੇ 5 ਸਾਲਾਂ ਬਾਅਦ ਦੂਜੀ ਵਾਰੀ ਆਊ ਆਟੋਮੈਟਿਕਲੀ ਫਿਰ ਉਹ ਤੋਂ ਤੰਗ ਹੋ ਕੇ ਫੇਰ ਸਾਡੀ ਵਾਰੀ ਆਊਗੀ ਉਹ 5 ਸਾਲਾਂ ਜਿਹੜਾ ਲੁੱਟੇ ਲਟੇ ਹੁੰਦਾ ਸੀ ਉਹ ਸਾਂਭ ਲੈਂਦੇ ਸੀ ਇਹਨਾਂ ਨੂੰ ਫੇਰ ਵਾਰੀ ਆ ਜਾਂਦੀ ਸੀ ਆ ਚੱਲਦਾ ਰਿਹਾ ਹੈ ਬਸ ਇੱਕ ਨਵੀਂ ਉਮੀਦ ਦੀ ਕਿਰਨ ਇੱਕ ਹਨੇਰੀ ਸੁਰੰਗ ਦੇ ਵਿੱਚੋਂ ਸੂਰਜ ਦੀ ਕਿਰਨ ਵਾਂਗੂ ਆਵਾਜ਼ਾਂ ਦੀ ਪਾਰਟੀ ਨਿਕਲੀ ਉਹਨੇ ਥੋੜਾ ਜਿਹਾ ਪਹਿਲਾਂ ਬੜੀਆਂ ਤਛੱਦਦ ਵੀ ਕੀਤੇ ਜਿਹੜਾ ਜੂਣਾ ਚ ਵੀ ਫੇਜੇ ਬੜੀਆਂ ਕੋਸ਼ਿਸ਼ਾਂ ਕੀਤੀਆਂ ਕਿ ਕੋਈ ਪਾਰਟੀ ਹੋਰ ਨਾ ਖੜੀ ਹੋਵੇ ਪਰ ਲੋਕਾਂ ਦੇ ਪਿਆਰ ਨੇ ਪਾਰਟੀ ਨੂੰ ਖੜੀ ਕੀਤਾ ਦਿੱਲੀ ਤੋਂ ਸ਼ੁਰੂ ਹੋਏ ਪੰਜਾਬ ਚ ਆਏ ਫਿਰ ਰਾਜ ਸਭਾ ਦੇ ਵਿੱਚ ਇਸ ਵਕਤ 7 ਸਾਡੇ ਐਮਪੀ ਨੇ 3 ਸਾਡੇ ਲੋਕ ਸਭਾ ਚ ਨੇ ਗੋਆ ਚ ਸਾਡੇ ਐਮਐਲਏ ਨੇ ਸਾਡਾ ਗੁਜਰਾਤ ਚ ਐਮਐਲਏ ਨੇ ਸਾਡੇ ਜੰਮੂ ਕਸ਼ਮੀਰ ਚ ਲੋਡਾ ਤੋਂ ਐਮਐਲਏ ਸਾਡਾ ਆਮ ਆਦਮੀ ਪਾਰਟੀ ਦਾ ਹੈ ਹੌਲੀ ਹੌਲੀ ਪਾਰਟੀ ਜਿਹੜੀ ਹਜੇ 10 12 ਸਾਲਾਂ ਦੀ ਪਾਰਟੀ ਹੈ ਜੀ ਹੌਲੀ ਹੌਲੀ ਪਾਰਟੀ ਅੱਗੇ ਵਧੂਗੀ ਤੁਹਾਡੇ ਸਹਿਯੋਗ ਨਾਲ ਵਧੂਗੀ ਕਿਉਂਕਿ ਬਾਕੀ ਪਾਰਟੀਆਂ ਕਾਂਗਰਸ 1885 ਚ ਬਣੀ ਸੀ ਜੀ ਤੇ ਉਹਨਾਂ ਦਾ ਪਹਿਲਾ ਕਾਉਂਸਲਰ 1930 ਚ ਜਿੱਤਿਆ ਸੀਗਾ ਜੀ ਕਾਉਂਸਲਰ ਗਾਂਧੀ ਜੀ ਵੀ ਆਗੇ ਸੀ ਉਸ ਵੇਲੇ ਮਤਲਬ 45 ਸਾਲ ਬਾਅਦ ਇੱਕ ਕਾਉਂਸਲਰ ਜਿੱਤਿਆ ਸੀ ਉਹਨਾਂ ਨੇ 1930 ਚ ਬੀਜੇਪੀ ਜੀ ਨੂੰ ਕਹਿੰਦੇ ਆ ਜਨ ਸੰਗ 1958 ਚ ਬਣੀ ਸੀ 26 ਸਾਲਾਂ ਬਾਅਦ 1984 ਚ 2 ਐਮਪੀ ਆਏ ਸੀ ਤੇ ਆਮ ਆਨੀ ਪਾਰਟੀ 2012 ਚ ਬਣੀ 4 ਐਮਪੀ 2014 ਚ ਪੰਜਾਬ ਚੋਂ ਆ ਵੀ ਤੁਹਾਡਾ ਵੀ ਪਟਿਆਲਾ ਤੋਂ ਨਾਬਾ ਜਿਹੜਾ ਪਟਿਆਲੇ ਚ ਪੈਂਦਾ 4 ਐਮਪੀ ਆ ਮਾਲਵਾ ਬੈਲਟ ਚ ਗਏ 2017 ਚ ਮੁਖ ਵਿਰੋਧੀ ਧਿਰ ਬਣਾਤੇ ਤੇ 2022 ਦੇ ਵਿੱਚ 92 ਸੀਟਾਂ ਇਤਿਹਾਸ 'ਚ ਪਹਿਲੀ ਵਾਰ ਕਿਸੇ ਪਾਰਟੀ ਨੂੰ ਦੇਖ ਕੇ ਤੁਸੀਂ ਪੰਜਾਬ ਦੇ ਵਿੱਚ ਆਪਣੀ ਸਰਕਾਰ ਬਣਾ ਲਈ ਔਰ ਸਾਡਾ ਕੰਮ ਹੈ ਉਸ ਫਤਵੇ ਦਾ ਸਤਿਕਾਰ ਕਰਨਾ ਆਦਰ ਕਰਨਾ